ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਨਜ਼ਰ ਆ ਰਿਹਾ ਜੀ ਰਾਹੁਲ ਬੱਗਾ ਨਾਂ ਦਾ ਵਿਅਕਤੀ ਹੈ, ਜੋ ਜਾਣਕਾਰੀ ਮੁਤਾਬਕ ਹੂਟਰ ਲੱਗੀ ਗੱਡੀ 'ਚ ਬੈਠ ਕੇ ਆਪਣੇ ਆਪ ਨੂੰ DSP ਦੱਸਦਾ ਸੀ ਤੇ ਤੁਹਾਡੇ ਤੇ ਸਾਡੇ ਵਰਗੇ ਆਮ ਲੋਕਾਂ ਤੇ ਰੋਅਬ ਮਾਰਦਾ ਸੀ। ਹੋਰ ਤੇ ਹੋਰ ਇਹ ਸ਼ਖਸ ਉਹਨਾਂ ਪਾਸੋਂ ਖਾਣ ਪੀਣ ਦਾ ਸਮਾਨ ਪੈਕ ਕਰਵਾ ਕੇ ਬਿਨਾਂ ਪੈਸੇ ਦਿੱਤਿਆਂ ਚਲੇ ਜਾਂਦਾ ਸੀ। ਪੈਸੇ ਮੰਗਣ ਦੀ ਸੂਰਤ 'ਚ ਨਕਲੀ ਡਿਪਟੀ ਉਹਨਾਂ ਨੂੰ ਦੁਕਾਨ ਬੰਦ ਕਰਵਾਉਣ ਤੇ ਕਿਸੇ ਝੂਠੇ ਮਾਮਲੇ 'ਚ ਫਸਾਉਣ ਦੀਆਂ ਧਮਕੀਆਂ ਵੀ ਦਿੰਦਾ ਸੀ। ਪਰ ਇਸ ਵਾਰ ਲੋਕਾਂ ਨੇ ਹਿੰਮਤ ਦਿਖਾਉਂਦੇ ਹੋਏ ਇਸ ਉਕਤ ਨਕਲੀ DSP ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਮਾਮਲਾ ਹੈ ludhiana ਦੇ ਟਿੱਬਾ ਰੋਡ ਦਾ। ਉੱਥੇ ਦੂਜੇ ਪਾਸੇ ਪੁਲਿਸ ਨੇ ਦੱਸਿਆ ਕਿ ਆਰੋਪੀ ਵਿਅਕਤੀ ਕੋਲੋਂ ਬਰਾਮਦ ਕੀਤੀ ਗਈ ਕਾਰ ਤੇ ਹੂਟਰ ਲੱਗਿਆ ਸੀ ਤੇ ਪ੍ਰੈਸ ਵੀ ਲਿਖਵਾਇਆ ਹੋਇਆ ਸੀ, ਜਿਸ ਸੰਬੰਧੀ ਉਹ ਕੋਈ ਵੀ ਦਸਤਾਵੇਜ਼ ਨਹੀਂ ਦਿਖਾ ਸਕਿਆ। ਥਾਣਾ ਮੁਖੀ ਨੇ ਕਿਹਾ ਕਿ ਆਰੋਪੀ ਖਿਲਾਫ ਅਲੱਗ-ਅਲੱਗ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਸ਼ਿਕਾਇਤ ਮਿਲੀ ਸੀ ਵੀ ਰਾਹੁਲ ਬੱਗਾ ਨਾਂ ਦਾ ਇੱਕ ਵਿਅਕਤੀ ਹੈ, ਉਹ ਆਪਣੇ ਆਪ ਨੂੰ DSP ਦੱਸ ਕੇ ਤੇ ਰੇਹੜੀਆਂ ਤੋਂ, ਬਰਗਰ ਤੋਂ, ਹੋਟਲਾਂ ਤੋਂ ਫ੍ਰੀ ਦਾ ਸਮਾਨ ਲੈਂਦਾ ਸੀ ਤੇ ਪੈਕ ਕਰਕੇ ਧਮਕੀਆਂ ਦੇ ਕੇ ਲੈ ਕੇ ਜਾਂਦਾ ਸੀਗਾ, ਜਿਸ ਨੂੰ ਅੱਜ ਫੇਰ ਆਇਆ ਸਾਡੇ ਏਰੀਏ 'ਚ ਤੇ PCR ਮੁਲਾਜ਼ਮਾਂ ਨੇ ਮਦਦ ਨਾਲ ਉਹਨੂੰ ਕਾਬੂ ਕੀਤਾ ਤੇ ਉਹਨੇ ਗੱਡੀ i20 ਗੱਡੀ ਉਹ ਹੂਟਰ ਲਵਾਇਆ ਹੋਇਆ ਤੇ ਪ੍ਰੈਸ ਲਿਖਾਇਆ ਹੋਇਆ ਗੱਡੀ ਦੇ ਉੱਪਰ, ਤੇ ਉਸ ਬੰਦੇ ਨੂੰ ਪਰਚਾ ਦੇ ਕੇ ਜੇਲ੍ਹ ਭੇਜਤਾ।
ਬੜੀ ਸ਼ਰਮ ਦੀ ਗੱਲ ਹੈ ਕਿ ਸਾਡੇ ਸਮਾਜ 'ਚ ਅੱਜਕੱਲ੍ਹ ਅਜਿਹੇ ਲੋਕ ਵੀ ਮੌਜੂਦ ਨੇ ਜੋ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀ ਮਿਹਨਤ ਦੀ ਕਮਾਈ ਹੜੱਪਣ ਵੇਲੇ ਰਤਾ ਨਹੀਂ ਝਿਜਕਦੇ। ਪਰ ਇਸ ਸ਼ਖਸ ਨੇ ਤਾਂ ਜਾਅਲੀ DSP ਬਣ ਕੇ ਹੱਦ ਹੀ ਕਰ ਦਿੱਤੀ ਸੀ। ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।